ਲਾਈਫ ਲਾਈਨ ਫਾਉਂਡੇਸ਼ਨ ਵੱਲੋਂ ਲੁਧਿਆਣਾ ਵਿਖੇ ਕੈਂਸਰ ਦੀ ਰੋਕਥਾਮ ਦੇ ਲਈ ਇੱਕ ਜਾਗਰੂਕਤਾ ਕੈਂਪ ਲਾਇਆ ਗਿਆ। ਇਸ ਦੌਰਾਨ ਮਾਹਿਰ ਡਾਕਟਰਾਂ ਵੱਲੋਂ ਲੋਕਾਂ ਦਾ ਚੈੱਕਅਪ ਕੀਤਾ ਗਿਆ ਅਤੇ ਕੈਂਸਰ ਦੀ ਬਿਮਾਰੀ ਬਾਰੇ ਜਾਗਰੂਕ ਕੀਤਾ ਗਿਆ। ਲਾਈਫਲਾਈਨ ਫਾਉਂਡੇਸ਼ਨ ਦੇ ਮੁੱਖ ਪ੍ਰਬੰਧਕ ਜਸਵੰਤ ਸਿੰਘ ਨੇ ਦੱਸਿਆ ਕਿ ਮਨੁੱਖਤਾ ਦੀ ਸੇਵਾ ਲਈ ਸੰਸਥਾ ਵੱਲੋਂ ਇੱਕ ਹਸਪਤਾਲ ਵੀ ਚਲਾਇਆ ਜਾ ਰਿਹਾ ਹੈ, ਜਿੱਥੇ ਕਿ ਘੱਟ ਖਰਚੇ ਦੇ ਵਿੱਚ ਵੱਖ-ਵੱਖ ਬਿਮਾਰੀਆਂ ਦਾ ਮਾਹਿਰ ਡਾਕਟਰਾਂ ਵੱਲੋਂ ਇਲਾਜ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਲੋਕ ਭਲਾਈ ਦੇ ਕੰਮ ਨਿਰੰਤਰ ਜਾਰੀ ਹਨ ਅਤੇ ਸੰਸਥਾ ਦੇ ਮੈਂਬਰ ਇਸ ਵਿੱਚ ਭਰਵਾਂ ਸਹਿਯੋਗ ਦੇ ਰਹੇ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਵਾਤਾਵਰਨ ਨੂੰ ਪ੍ਰਦੂਸ਼ਣ ਰਹਿਤ ਬਣਾਉਣ ਦੇ ਲਈ ਵੱਧ ਤੋਂ ਵੱਧ ਰੁੱਖ ਲਾਏ ਜਾਣ।
ਲਾਈਨ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਜੀ, ਲੋਕਾਂ ਨੂੰ ਕੈਂਸਰ ਤੋਂ ਬਚਾਉਣ ਦੇ ਲਈ ਅੱਜ ਜਿਹੜਾ ਮਨੁੱਖਤਾ ਦੀ ਸੇਵਾ ਲਈ ਇਹ ਕੰਮ ਕੀਤਾ ਗਿਆ।
ਬਹੁਤ ਵੱਡਾ ਇਹ ਕਾਰਜ ਹੈ ਜੀ। ਇਹ ਪ੍ਰਮਾਤਮਾ ਨੇ ਇਹਨਾਂ ਨੂੰ ਬਖਸ਼ਿਸ਼ ਦਿੱਤੀ ਹੈ ਕਿ ਵੀ ਇਸ ਕਾਰਜ 'ਚ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਅੱਜ ਲੁਧਿਆਣਾ ਜਿਹੜਾ ਏਰੀਆ ਹੈਗਾ ਵਾ, ਕਿਉਂਕਿ ਅੱਜ ਕੱਲ੍ਹ ਜਿਹੜੇ ਹੈਗੇ ਆ ਲੋਕ ਬੇਸਿਕਲੀ ਅਵੇਅਰ ਉਸ ਟਾਈਮ ਤੇ ਹੁੰਦੇ ਆ ਜਦੋਂ ਇਹ ਕੈਂਸਰ ਲਾਸਟ ਸਟੇਜ ਤੇ ਪਹੁੰਚ ਜਾਂਦਾ ਹੈਗਾ। ਜੇ ਇਹਨੂੰ ਕੈਂਸਰ ਦੀ ਬਿਮਾਰੀ ਐਸੀ ਹੈ, ਜੇ ਫਸਟ ਸਟੇਜ ਤੇ ਇਹਨੂੰ ਪਕੜ ਲਿਆ ਜਾਵੇ, I think it is a very curable। ਔਰ ਬਹੁਤ ਵੱਡਾ ਲਾਈਫਲਾਈਨ ਵੱਲੋਂ, ਫਾਊਂਡੇਸ਼ਨ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਔਰ ਵਰਲਡ ਦੀ ਜਿਹੜੀ ਕੈਂਸਰ ਕੇਅਰ ਸੰਸਥਾ ਨਾਲ ਇਹ ਜੁੜ ਕੇ ਰੱਖਿਆ, ਕਿਉਂਕਿ ਉਹ ਬਹੁਤ ਵਰਲਡ ਵਾਈਡ ਫੇਮਸ ਸੰਸਥਾ ਹੈਗੀ ਹੈ। ਔਰ ਮੈਂ ਧਾਰੀਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਵੀ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਲੁਧਿਆਣਾ ਵਾਸੀਆਂ ਨੂੰ ਵੀ ਇਹ ਅਸੀਂ ਜਿਹੜੇ ਇੱਥੋਂ ਦੇ ਲੋਕ ਹੈਗੇ ਆ, ਉਹਨਾਂ ਵਾਸਤੇ ਇਹ ਜਾਗਰੂਕਤਾ ਪੈਦਾ ਕਰੀਏ ਕਿ ਵੀ ਇਹਨੂੰ ਫਸਟ ਸਟੇਜ ਤੇ ਇਹਨੂੰ ਜੇ ਫੜ ਲਿਆ ਜਾਵੇ ਜੇ ਬਹੁਤ ਬਹੁਤ ਅੱਛੀ ਚੀਜ਼ ਹੈ।
HDFC ਵੱਲੋਂ ਕਿਸ ਤਰ੍ਹਾਂ ਸਹਿਯੋਗ ਹੈ ਜੀ?
HDFC ਵੱਲੋਂ ਪੂਰਾ ਸਹਿਯੋਗ ਹੈ ਸਰ। ਅਸੀਂ ਇਸ ਕਾਰਜ 'ਚ ਹਮੇਸ਼ਾ ਜਦੋਂ ਵੀ ਸਾਨੂੰ ਇਹ ਬੁਲਾਉਂਦੇ ਆ, ਸਾਨੂੰ ਇਨਵਾਈਟ ਕਰਦੇ ਆ, ਸਾਨੂੰ ਇਹ ਮੌਕਾ ਦਿੰਦੇ ਆ, ਅਸੀਂ ਹਮੇਸ਼ਾ ਹੀ ਐਸੀਆਂ ਜਿਹੜੀਆਂ ਹੈਗੀਆਂ ਸੋਸ਼ਲ ਕੰਮ ਹੈਗੇ, ਅਸੀਂ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈਗੇ ਆ ਔਰ ਹਮੇਸ਼ਾ ਹੀ ਇਹਨਾਂ ਨਾਲ ਰਵਾਂਗੇ। ਜਦੋਂ ਵੀ ਸਾਨੂੰ ਇਹ ਕਾਜ ਕੋਈ ਵੀ ਲਗਾਉਣਗੇ, ਡੈਫੀਨਿਟਲੀ ਬੈਂਕ ਇਹਦੇ ਵਾਸਤੇ ਸਪੋਰਟ ਕਰੇਗਾ।
ਜਿਸ ਤਰ੍ਹਾਂ ਇੱਕ ਹਸਪੀਟਲ ਵੀ ਚੱਲ ਰਿਹਾ ਵਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕਾਂ ਨੂੰ ਜਿਹੜਾ ਫ੍ਰੀ, ਜਿਹੜਾ ਸਸਤਾ ਇਲਾਜ ਇੱਥੇ ਮਿਲਦਾ?
ਹਾਂਜੀ। ਸਰ, ਮੈਨੂੰ ਇਹ ਲੱਗਦਾ ਸਰ ਬਈ ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਮਤਲਬ ਜੇ ਤੁਸੀਂ ਹੈਲਥ ਵਾਈਜ਼ ਕਿਸੇ ਨੂੰ ਫ੍ਰੀ ਆਫ ਕਾਸਟ ਤੁਸੀਂ ਉਹਨਾਂ ਦਾ ਇਲਾਜ ਕਰਦੇ ਆ, ਅੱਜ ਦੀ ਇਹ ਦੇਣ ਇਹ ਬਹੁਤ ਇੰਪੋਰਟੈਂਟ ਚੀਜ਼ ਹੈ, because ਅੱਜ ਕੱਲ੍ਹ ਸਾਰਾ ਜਿਹੜਾ ਖਰਚਾ ਹੈਗਾ ਬਹੁਤ ਜ਼ਿਆਦਾ ਹੋ ਰਿਹਾ ਹੈ ਅੱਜ ਕੱਲ੍ਹ ਜਿਹੜੀਆਂ ਬਿਮਾਰੀਆਂ ਤੇ, ਔਰ ਲੋਕਲ ਜਿਹੜਾ ਤੁਸੀਂ ਇਹ ਫ੍ਰੀ ਆਫ ਕਾਸਟ ਕਰ ਰਹੇ ਹੋ, ਮੈਨੂੰ ਇਹ ਲੱਗਦਾ ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਬਹੁਤ ਮਤਲਬ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ।
ਹਾਂਜੀ ਸਰ, ਅੱਜ ਦਾ ਜਿਹੜਾ ਇਹ ਉਪਰਾਲਾ ਕੀਤਾ ਗਿਆ, ਲਗਾਤਾਰ ਲੋਕਾਂ ਨੂੰ ਕੈਂਸਰ ਤੋਂ ਬਚਾਉਣ ਲਈ ਬੁੱਢੇ ਨਾਲੇ ਦਾ ਵੀ ਮੁੱਦਾ ਤੁਸੀਂ ਚੱਕਦੇ ਰਹੇ ਹੋ ਤੇ ਹੁਣ ਜਿਹੜੀ ਬਿਮਾਰੀ ਲੋਕਾਂ ਤੱਕ ਵੀ ਪਹੁੰਚ ਚੁੱਕੀ ਆ, ਉਸ ਬਿਮਾਰੀ ਦੀ ਰੋਕਥਾਮ ਦੇ ਲਈ ਅੱਜ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਜੀ ਬੁੱਢੇ ਦਰਿਆ, ਆਪਾਂ ਦੇਖਦੇ ਹਾਂ ਜੀ ਬੁੱਢੇ ਦਰਿਆ ਦੇ ਨਾਲ ਦਾ ਇਲਾਕਾ ਜਿਹੜਾ ਕਾਫੀ ਗੰਧਲੇ ਪਾਣੀ ਨਾਲ ਭਰਿਆ ਹੋਇਆ, ਠੀਕ ਹੈ। ਇੱਥੇ ਆਸ-ਪਾਸ ਜੇਕਰ ਤੁਸੀਂ ਸਟੱਡੀ ਕਰਵਾਓਗੇ ਨਾ, ਤੇ ਤੁਹਾਨੂੰ ਇਹ ਬੜੇ ਖੌਫਨਾਕ ਰਿਜ਼ਲਟ ਦੇਖਣ ਨੂੰ ਮਿਲਣਗੇ ਵੀ ਇੰਨਾ ਪਾਣੀ ਜਿਹੜਾ ਉਹ ਜਿਹੜਾ ਡੀਪਨ ਵੀ ਜਾ ਕੇ ਖਰਾਬ ਹੋ ਚੁੱਕਾ ਹੋਇਆ। ਸੋ ਇਨੀਸ਼ੀਏਟ ਲਿੱਤਾ ਗਿਆ ਸੀ ਪਹਿਲੇ ਵੀ, ਵੀ ਅਗਰ ਕਿਸੇ ਨੂੰ ਇਸ ਚੀਜ਼ ਦੀ ਬਿਮਾਰੀ ਦੀ ਅਸਰ ਆ ਰਿਹਾ ਤੇ ਕਿਉਂ ਨਾ ਅਸੀਂ ਟੈਸਟ ਕਰਦੇ ਰਹੀਏ ਸਮੇਂ ਟੂ ਸਮੇਂ। ਸੋ ਇਹੀ ਉਪਰਾਲਾ ਇੱਕ ਐਡ ਔਨ ਕੀਤਾ ਗਿਆ। ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਇੱਦਾਂ ਦਾ ਕੈਂਪ ਲਗਾ ਕੇ ਅਵੇਅਰਨੈਸ ਐਂਡ ਟਰੀਟਮੈਂਟ ਵਾਸਤੇ ਵੀ ਜੋ ਵੀ ਪੇਸ਼ੈਂਟ ਆਉਂਦਾ ਹੈ, ਉਹਦੀ ਪੂਰੀ ਸਪੋਰਟ ਕੀਤੀ ਜਾਵੇ।
ਕਿਹੜੇ ਚੈੱਕਅਪ ਹੋ ਰਿਹਾ ਜੀ ਇਸ ਸਮੇਂ? ਕਾਫੀ ਵੈਨਾਂ ਪਹੁੰਚੀਆਂ ਨੇ ਇੱਥੇ ਐਨਜੀਓ ਵੱਲੋਂ, ਕਿਸ ਤਰ੍ਹਾਂ ਦਾ ਜਿਹੜਾ ਇੱਥੇ ਕੰਮ ਕੀਤਾ ਜਾ ਰਿਹਾ?
ਇਸ ਵਿੱਚ ਬੇਸਿਕਲੀ ਜਿੱਦਾਂ ਹੁਣ ਆਪਾਂ ਜੋ ਵੀ ਪੇਸ਼ੈਂਟ ਇੱਥੇ ਚੱਲ ਕੇ ਆ ਰਿਹਾ, ਉਹਦੇ ਲਈ ਬੇਸਿਕ ਟੈਸਟ ਕਰਨ ਤੋਂ ਬਾਅਦ ਜੋ ਮੋਬਾਈਲ ਵੈਨਸ ਦੇ ਅੰਦਰ ਮਸ਼ੀਨਰੀ ਫਿਟਡ ਨੇ, ਉਹਨਾਂ ਦੇ ਵਿੱਚੋਂ ਮੈਮੋਗ੍ਰਾਫੀ ਮੇਨ ਟੈਸਟ ਲੇਡੀਜ਼ ਵਾਸਤੇ ਔਰ ਜੋ ਜੈਂਟਸ ਨੇ ਉਹਨਾਂ ਵਾਸਤੇ ਗਦੂਦਾਂ ਦਾ PSA test free on cost, oral ਜਿਹੜੇ ਦੰਦਾਂ ਦੇ ਰਿਲੇਟਡ ਜਿੰਨੇ ਵੀ ਟਰੀਟਮੈਂਟਸ ਹੁੰਦੇ ਨੇ ਉਹ ਟੈਸਟਿੰਗ, ਹੋਰ ਵੀ ਬਲੱਡ ਦੇ ਰਾਹੀਂ ਵੀ ਜੋ ਟੈਸਟ ਕੀਤੇ ਜਾ ਰਹੇ ਨੇ। ਸੋ ਚਾਰੋਂ ਇਹਦੀ ਤਰੀਕੇ ਨਾਲ ਇਹ ਜਿਹੜੇ ਬਲੱਡ ਟੈਸਟਿੰਗ ਹੋ ਰਹੀ ਹੈ। ਸੋ ਇਸ ਕਰਕੇ ਵੀ ਕੋਈ ਵੀ ਕਿਸੇ ਨੂੰ ਵੀ ਕਿਸੇ ਤਰੀਕੇ ਦਾ ਵੀ ਸਿੰਪਟਮਸ ਨਜ਼ਰ ਆਉਂਦਾ ਹੈ ਤੇ ਉਹਨੂੰ ਆਪਾਂ ਟਾਈਮ ਰਹਿੰਦੇ ਸਮਝ ਲਈਏ ਤੇ ਉਹਦੀ ਟਰੀਟਮੈਂਟ ਵਾਸਤੇ ਅੱਗੇ ਜਾਗਰੂਕ ਰਹੀਏ।
ਪ੍ਰਾਈਵੇਟ ਇਹ ਜਿਹੜੇ ਟੈਸਟ ਕਰਾਉਣੇ ਹੋਣ, ਕਿੰਨੇ ਕੁ ਕੋਸਟ ਆਏਗੀ?
ਪ੍ਰਾਈਵੇਟ ਜੇ ਟੈਸਟ ਹੈ, ਮੈਮੋਗ੍ਰਾਫੀ ਸਾਰਿਆਂ ਨੂੰ ਪਤਾ 3000 3500 ਰੁਪਏ ਦਾ ਨਾਰਮਲ ਹਸਪੀਟਲ 'ਚ ਟੈਸਟ ਹੈ। ਜਿਹੜਾ ਓਰਲ ਡੈਂਟਿਸਟਰੀ, ਉਸ ਤੋਂ ਬਾਅਦ ਹੱਡੀਆਂ ਦਾ ਟੈਸਟ ਹੈ, ਇਹਦੀ ਵੀ ਕੋਸਟ 1500 2000 ਐਵਰੇਜ ਚੱਲਦੀ ਹੁੰਦੀ ਹੈ ਆਮ ਬਾਜ਼ਾਰਾਂ ਦੇ ਵਿੱਚ। ਸੋ ਇਹ ਅੱਜ ਫ੍ਰੀ ਔਨ ਕੋਸਟ ਨੇ। ਸੋ ਇੱਕ ਬਹੁਤ ਵੱਡਾ ਯੋਗਦਾਨ, ਜਿੱਦਾਂ ਵੀਰ ਜੀ ਨੇ ਕਿਹਾ, ਕੁਲਵੰਤ ਸਿੰਘ ਧਾਲੀਵਾਲ ਜੀ ਦੀ ਟੀਮ ਦਾ thanks ਕਰਦੇ ਹਾਂ। ਉਹ ਸਾਨੂੰ ਸਮੇਂ-ਸਮੇਂ ਸਪੋਰਟ ਕਰਦੇ ਨੇ, ਇਦਾਂ ਦੇ ਕੈਂਪ ਸਾਡੇ ਲਈ ਸੋਚਦੇ ਨੇ, ਕਰਵਾਉਂਦੇ ਨੇ। ਸੋ ਇੱਕ ਬਹੁਤ ਵੱਡਾ ਯੋਗਦਾਨ ਹੈ ਸਮਾਜ ਵਾਸਤੇ ਉਹਨਾਂ ਦਾ।
ਮੰਨ ਲਓ ਕੋਈ ਸ਼ੱਕੀ ਮਰੀਜ਼ ਆ ਜਾਂਦਾ ਤੇ ਉਹਦੀ ਮਦਦ ਕਿਸ ਤਰ੍ਹਾਂ ਕਰੋਗੇ ਐਨਜੀਓ ਦੇ ਤੌਰ ਤੇ?
ਹਾਂ, ਐਨਜੀਓ ਦੇ ਤੌਰ ਤੇ ਜਿਸ ਤਰ੍ਹਾਂ ਉਹਨਾਂ ਦਾ ਹੁਣ ਜਿੱਦਾਂ ਸਾਡੇ ਕੋਲ ਡਾਟਾ ਵਗੈਰਾ ਐਡ ਔਨ ਹੋ ਜਾਂਦਾ ਹੈ, ਤਾਂ ਜੋ ਵੀ ਸਰਕਾਰੀ ਸਕੀਮਸ ਨੇ ਜੋ ਅਵੇਲੇਬਲ ਨੇ, ਚਾਹੇ ਉਹ ਸੈਂਟਰ ਗਵਰਨਮੈਂਟ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ, ਉਹ ਉਹਨਾਂ ਨੂੰ ਅਵੇਲੇਬਲ ਬਾਰੇ ਉਹਨਾਂ ਨੂੰ ਦੱਸਿਆ ਜਾਏਗਾ ਵੀ ਇਸ ਤਰੀਕੇ ਨਾਲ ਆਪਾਂ ਜਿਹੜਾ ਹੈ ਬੈਨੀਫਿਟ ਲੈ ਸਕਦੇ ਹਾਂ। ਤੇ ਹੋਰ ਵੀ ਜੇ ਅਗਰ ਉਹ ਇਸ ਤਰੀਕੇ ਨਹੀਂ ਆਉਂਦਾ ਤੇ ਸੰਸਥਾ ਵੀ ਆਪਣੇ ਵੱਲੋਂ ਉਹਨੂੰ ਸਹਿਯੋਗ ਕਰਦੀ ਹੈ ਵੀ ਅਗਰ ਤੁਹਾਡੇ ਕੋਲ ਹੋਰ ਵੀ ਚੀਜ਼ਾਂ ਦੀ ਟਰੀਟਮੈਂਟ ਹੈ, ਜੋ ਸਾਡੇ ਕੋਲ ਆਪਣੇ ਕੋਲ ਵੀ ਇੱਥੇ ਇਲੈਕਟ੍ਰੋ ਹੋਮੋਪੈਥਿਕ ਦੇ ਥਰੂ ਵੀ ਅਸੀਂ ਟੈਸਟਿੰਗ ਕਰਨ ਤੋਂ ਬਾਅਦ ਜੋ ਹੈ ਟਰੀਟਮੈਂਟ ਫ੍ਰੀ ਔਨ ਕੋਸਟ ਦੇਵਾਂਗੇ।
ਕਿੰਨੇ ਕੁ ਜਿਹੜਾ ਇਲਾਜ ਚੱਲ ਰਿਹਾ ਇਸ ਹਸਪੀਟਲ ਦੇ ਵਿੱਚ? ਕਹਿੰਦੇ 113 ਰੁਪਏ ਦੇ ਵਿੱਚ ਐਕਸਰਾ ਜਿਹੜਾ ਹੋ ਜਾਂਦਾ।
ਹਾਂਜੀ, ਬਾਕੀ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹੀ ਹੋ ਤੁਸੀਂ, ਆਪਾਂ ਸਾਰੇ ਪੁਰਾਣੇ ਸਾਥੀ ਨੇ ਵੀ ਜਿਸ ਤਰ੍ਹਾਂ ਆਪਾਂ ਇੱਥੇ ਲੈਬੋਰਟਰੀ ਬਣਾਈ ਹੋਈ ਹੈ, ਲੈਬੋਰਟਰੀ ਦੇ ਵਿੱਚ ਜੋ ਟੈਸਟ ਹੋ ਰਹੇ ਨੇ ਬਾਜ਼ਾਰ ਨਾਲੋਂ 1/3 ਰੇਟਸ ਤੇ। ਹੋਰ ਹੁਣ ਅੱਜ ਤੋਂ ਬਾਅਦ ਅਸੀਂ ਨਵਾਂ ਉਪਰਾਲਾ ਸ਼ੁਰੂ ਕਰਨ ਜਾ ਰਹੇ ਹਾਂ, ਇੱਕ ਸ਼ੂਗਰ ਦਾ ਤੇ ਪਲੱਸ ਯੂਰਿਨ ਦਾ ਟੈਸਟ ਹੈ, ਫ੍ਰੀ ਔਨ ਕੋਸਟ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਤੋਂ ਬਾਅਦ ਉਹਦੀ ਕੋਈ ਕੋਸਟ ਨਹੀਂ ਲਿੱਤੀ ਜਾਏਗੀ। ਜਿੰਨੇ ਵੀ ਸ਼ੂਗਰ ਦੇ, ਯੂਰਿਨ ਦੇ ਟੈਸਟ ਹੋਣਗੇ, ਫ੍ਰੀ ਔਨ ਕੋਸਟ ਸ਼ੁਰੂ ਕਰ ਦਿੱਤੇ ਜਾਣਗੇ। ਤੇ ਉਸ ਤੋਂ ਇਲਾਵਾ ਜਿਹੜੇ ਟੈਸਟ ਹੋ ਰਹੇ ਨੇ, ਜਿਹੜੇ ਬੇਸਿਕ ਟੈਸਟ ਨੇ, ਚਾਹੇ ਉਹ ਲੀਵਰ ਦੇ ਨੇ, ਚਾਹੇ ਉਹ ਸਾਡੇ ਹੋਰ ਤਰ੍ਹਾਂ ਦੇ ਟੈਸਟ ਨੇ, ਉਹਨਾਂ ਦੇ ਵੀ ਅਸੀਂ ਕਾਫੀ ਰਿਆਇਤ ਦੇ ਜਾ ਰਹੇ ਹਾਂ।
ਹਾਂਜੀ ਸਰ, ਕਿੰਨੇ ਕੁ ਲੋਕ ਆ ਚੁੱਕੇ ਆ ਇਸ ਕੈਂਪ ਦਾ ਲਾਭ ਲੈਣ ਦੇ ਲਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਸ ਕੈਂਪ ਵਿੱਚ ਹੁਣ ਤੱਕ 200 ਪਲੱਸ ਜਿਹੜੇ ਲੋਕ ਆ ਚੁੱਕੇ ਹੈ ਤੇ ਸਾਨੂੰ ਉਮੀਦ ਹੈ 500 ਪਲੱਸ ਸ਼ਾਮ ਤੱਕ ਇਹ ਹੋ ਜਾਣਗੇ ਜੀ।
ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਹੁਣ ਜੇ ਕਿਸੇ ਨੇ ਇਲਾਜ ਕਰਵਾਉਣਾ ਫ੍ਰੀ ਦੇ ਵਿੱਚ?
ਬਿਲਕੁਲ ਜੀ, ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ ਦੱਸਿਆ ਹੈ, ਜਿਹੜਾ ਲਾਈਫ ਲਾਈਨ ਫਾਉਂਡੇਸ਼ਨ ਦਾ ਹੈਲਥ ਕੇਅਰ ਸੈਂਟਰ ਹੈ, ਇੰਡਸਟਰੀਅਲ ਹੱਬ ਦੇ ਵਿੱਚ ਹੈਗਾ ਤੇ ਸਾਡੀ ਜਿਹੜੀ ਇੰਡਸਟਰੀ ਦੀ ਬੈਕਬੋਨ ਹੈ, ਉਹ ਲੇਬਰ ਹੈ ਤੇ ਲੇਬਰ ਸਾਨੂੰ ਪਤਾ ਹੈ ਥੋੜਾ ਜਿਹਾ ਪਿੱਛੋਂ ਆਉਂਦੇ ਆ ਤੇ ਬੀੜੀ, ਜਰਦਾ, ਗੁਟਕਾ, ਤੰਬਾਕੂ ਦੇ ਆਦੀ ਜ਼ਿਆਦਾ ਹੋ ਚੁੱਕੇ ਹੈ ਤੇ ਉਹਨਾਂ ਨੂੰ ਅਵੇਅਰਨੈਸ ਵੀ ਉੱਥੇ ਪੂਰੀ ਕੀਤੀ ਜਾ ਰਹੀ ਹੈ। ਜਿਹੜੇ ਬੁੱਢੇ ਦਰਿਆ ਦੇ ਨਜ਼ਦੀਕੀ ਹੋ ਰਹਿੰਦੇ ਹੈ, ਉਹ ਵੀ ਵੱਧ ਤੋਂ ਵੱਧ ਇੱਥੇ ਪਾਰਟਿਸਿਪੇਟ ਕਰ ਰਹੀ ਹੈ ਤੇ ਮਤਲਬ ਕੈਂਸਰ ਤੋਂ ਕਿੱਦਾਂ ਫ੍ਰੀ ਹੋਣਾ ਹੈ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ।
ਇਸ ਤਰ੍ਹਾਂ ਜੀ, ਜੇ ਪੌਣ ਪਾਣੀ ਸ਼ੁੱਧ ਹੋਏਗਾ ਤਾਂ ਕੈਂਸਰ ਵਰਗੀ ਬਿਮਾਰੀ ਨਹੀਂ ਹੋਊਗੀ। ਜਿਸ ਤਰ੍ਹਾਂ ਤੁਸੀਂ ਬੂਟੇ ਵੀ ਲਾਉਂਦੇ ਹੋ ਹਰ ਸਾਲ, ਤੇ ਇਸ ਵਾਰ ਮੌਨਸੂਨ ਦੇ ਸੀਜ਼ਨ 'ਚ ਕੀ ਉਪਰਾਲਾ?
ਬਿਲਕੁਲ ਜੀ, ਜਿਹੜੇ ਅਸੀਂ ਤੁਸੀਂ ਲਾਸਟ ਈਅਰ ਅਸੀਂ ਬੁੱਢੇ ਦਰਿਆ ਤੇ ਅਸੀਂ ਲਾਏ ਸੀ 550 ਬੂਟੇ, ਤੇ ਹੁਣ ਉਹਨੂੰ ਬੁੱਢੇ ਦਰਿਆ ਨੂੰ ਪੂਰਾ ਪੁਲੀ ਤੱਕ ਅਸੀਂ ਉਹਨੂੰ ਕਵਰ ਕਰ ਰਹੇ ਹਾਂ। ਬਹੁਤ ਜਲਦੀ, ਮਤਲਬ ਇਸ ਮਹੀਨੇ ਦੇ ਆਖਿਰ ਵਿੱਚ ਹੀ ਅਸੀਂ ਉਹਨੂੰ ਅਗਲਾ ਕੈਂਪ ਜਿਹੜਾ ਸਾਡਾ ਉੱਥੇ ਲੱਗ ਰਿਹਾ ਜੀ।
ਲੋਕਾਂ ਨੂੰ ਵੀ ਅਪੀਲ ਕਰਦੇ ਕਿ ਵਾਤਾਵਰਨ ਦੀ ਸ਼ੁੱਧਤਾ ਦੇ ਲਈ ਉਹ ਵੀ ਉਪਰਾਲਾ ਕਰਨ।
ਬਿਲਕੁਲ ਜੀ, ਲੋਕਾਂ ਦੇ ਸਹਿਯੋਗ ਦੇ ਬਿਨਾਂ ਕੁਝ ਵੀ ਨਹੀਂ ਹੋਣਾ ਜੀ। ਇਕੱਲੇ ਅਸੀਂ ਕੁਝ ਵੀ ਨਹੀਂ ਕਰ ਸਕਦੇ ਆ। ਲੋਕ ਜੁੜ ਰਹੇ ਆ, ਸਮਾਜ ਜਾਗਰੂਕ ਹੋ ਰਿਹਾ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਹਾਂ ਢਿੱਲੋਂ ਸਾਹਿਬ, ਅੱਜ ਦਾ ਜਿਹੜਾ ਉਪਰਾਲਾ ਕੀਤਾ ਗਿਆ ਲਾਈਫ ਲਾਈਨ ਵੱਲੋਂ ਤੇ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਜੀ ਹੁਣ?
ਦੇਖੋ ਜੀ, ਇਹ ਜਿਹੜਾ ਪ੍ਰੋਜੈਕਟ ਹੈ ਨਾ ਜੀ, SBI card ਇੱਕ ਬੜੀ ਵੱਡੀ ਮੁਹਿੰਮ ਚਲਾ ਰਹੀ ਹੈ ਪੂਰੇ ਪੰਜਾਬ ਦੇ ਵਿੱਚ। ਅਸੀਂ 200 ਕੈਂਪ ਲਾ ਰਹੇ ਹਾਂ। ਉਸੇ ਲੜੀ ਤਹਿਤ ਜਿਹੜਾ ਲੁਧਿਆਣੇ ਦੇ ਵੱਖ-ਵੱਖ ਜਿਹੜੇ ਐਨਜੀਓਜ਼ ਹੈਗੇ, ਜਿਵੇਂ ਲਾਈਫ ਲਾਈਨ ਹੈ, ਹੋਰ ਵੀ ਕਈ ਤਰ੍ਹਾਂ ਦੇ ਐਨਜੀਓਜ਼ ਹੈਗੇ, ਉਹਨਾਂ ਤੋਂ ਸਪੋਰਟ ਲਈ ਹੈ ਅਸੀਂ। ਤੇ ਅੱਜ ਜਿਹੜਾ ਲਾਈਫ ਲਾਈਨ ਦੇ ਸੈਂਟਰ 'ਚ ਕੈਂਪ ਲੱਗਿਆ, ਵਰਲਡ ਕੈਂਸਰ ਕੇਅਰ ਤੇ SBI card joint venture ਕਰ ਰਹੀ ਹੈ ਔਰ ਨਾਲ ਲਾਈਫ ਲਾਈਨ ਫਾਉਂਡੇਸ਼ਨ ਸਾਡੀ ਪਾਰਟਨਰ ਬੜੇ ਲੰਬੇ ਟਾਈਮ ਤੋਂ, ਜਿਹੜਾ 10 ਸਾਲ ਤੋਂ ਲਗਾਤਾਰ ਸਾਡੇ ਨਾਲ ਸਪੋਰਟ ਕਰ ਰਹੀ ਹੈ ਲੁਧਿਆਣੇ 'ਚ, ਉਹਨਾਂ ਸਹਿਯੋਗ ਨਾਲ ਕੈਂਪ ਲੱਗਿਆ। ਹੁਣ ਤੱਕ ਅਪਰੋਕਸੀਮੇਟ ਕੋਈ 300 ਦੇ ਕਰੀਬ ਇੱਥੇ ਲੋਕ ਪਹੁੰਚ ਚੁੱਕੇ ਆ। ਉਪਰਾਲਾ ਸਾਡਾ ਹੈਗਾ ਕਿ ਮੈਕਸਿਮਮ ਲੋਕਾਂ ਦੀ ਜਿਹੜੀ ਜਾਂਚ ਕੀਤੀ ਜਾਵੇ। ਮੋਬਾਈਲ ਬੱਸਾਂ ਲੈ ਕੇ ਪਹੁੰਚੇ ਆ, ਮੈਮੋਗ੍ਰਾਫੀ ਵੈਨ ਹੈ, ਲੈਬੋਰਟਰੀ ਵੈਨ ਹੈਗੀ ਹੈ, ਛਾਤੀ ਦੇ ਕੈਂਸਰ ਦੇ ਕੰਮ ਕਰ ਰਹੇ ਆ, ਬੱਚੇਦਾਨੀ ਦਾ ਹੈਗਾ, ਮੂੰਹ ਦਾ ਹੈ, ਗਲੇ ਦਾ ਹੈ, ਗਦੂਦਾਂ ਦਾ ਹੈ, ਹੱਡੀਆਂ ਦਾ ਹੈ, ਅੱਖਾਂ ਦੀ ਜਾਂਚ ਕਰ ਰਹੇ ਹਾਂ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਜਨਰਲ ਦਵਾਈਆਂ ਦੇ ਰਹੇ ਹਾਂ, ਲਿਟਰੇਚਰ ਵੰਡ ਰਹੇ ਹਾਂ, 1 ਟੂ 1 ਕਾਉਂਸਲਿੰਗ ਹੈਗੀ ਹੈ, ਤੰਦਰੁਸਤ ਲੋਕਾਂ ਦੀ ਜਾਂਚ ਕਰ ਰਹੇ ਹਾਂ। ਮਕਸਦ ਹੈ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜੀਏ ਤਾਂ ਕਿ ਬਿਮਾਰੀ ਵਧੇ ਨਾ ਤੇ ਇਹਦਾ ਛੇਤੀ ਇਲਾਜ ਹੋ ਸਕੇ।
ਕਿ ਇਲਾਜ ਨਾਲੋਂ ਪਰਹੇਜ਼ ਚੰਗਾ।
ਪਰਹੇਜ਼ ਚੰਗਾ, ਉਸੇ ਚੀਜ਼ ਤੇ ਕੰਮ ਕਰ ਰਹੇ ਹਾਂ।